HoshiarPurnews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, ਜਦੋਂ hoshiarpur ਦੇ ਵਿੱਚ ਇੱਕ parwasi ਵੱਲੋਂ 5 ਸਾਲ ਦੇ ਬੱਚੇ ਨੂੰ ਕਿਡਨੈਪ ਕੀਤਾ ਜਾਂਦਾ ਤਾਂ ਉਸ ਤੋਂ ਅਗਲੇ ਦਿਨ ਉਸ ਬੱਚੇ ਦੀ ਜਿਹੜੀ ਡੈੱਡ ਬੋਡੀ ਮਿਲਦੀ ਹੈ ਸ਼ਮਸ਼ਾਨ ਘਾਟ ਦੇ ਵਿੱਚ, ਤਾਂ ਲੋਕ ਇਕਜੁੱਟ ਹੁੰਦੇ ਨੇ, ਲੋਕਾਂ ਵੱਲੋਂ ਕੈਂਡਲ ਮਾਰਚ ਵੀ ਕੱਢਿਆ ਜਾਂਦਾ ਤੇ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਮਤੇ ਵੀ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਪਿੰਡ ਵਿੱਚ ਰਹਿਣ ਨਹੀਂ ਦੇਣਾ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਸਹੂਲਤ ਨਹੀਂ ਦਿੱਤੀ ਜਾਵੇਗੀ, ਜਾਂ ਜਿਹੜੇ ਵੀ parwasi ਨੇ ਪਿੰਡ ਵਿੱਚ ਰਹਿਣਾ ਹੋਵੇਗਾ ਤਾਂ ਉਹਨੂੰ ਸਭ ਤੋਂ ਪਹਿਲਾਂ PCC ਯਾਨੀ ਕਿ police ਕਲੀਅਰੈਂਸ ਸਰਟੀਫਿਕੇਟ ਜਿਹੜਾ ਲੈਣਾ ਜ਼ਰੂਰੀ ਹੋਵੇਗਾ। ਪਰ ਇਸ ਦੇ ਬਿਆਨ ਤੋਂ ਬਾਅਦ ਇੱਕ ਮੁੱਖ ਮੰਤਰੀ ਪੰਜਾਬ ਜੋ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਆਉਂਦਾ ਹੈ, ਕੀ ਬਿਆਨ ਆ, ਅਸੀਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਚੇਤਨ ਕਸ਼ਯਪ ਮੌਜੂਦ ਨੇ, ਜੋ ਮੇਰੇ ਹਰ ਇੱਕ ਸਵਾਲ ਦਾ ਬੜੇ ਨਿਰਪੱਖਤਾ ਨਾਲ ਜਵਾਬ ਦਿੰਦੇ ਨੇ। ਸੋ ਚੇਤਨ ਕਸ਼ਯਪ ਮੌਜੂਦ ਨੇ। ਚੇਤਨ ਜੀ, ਪ੍ਰਵਾਸੀਆਂ ਦੇ ਲਈ ਇੱਕ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਉਂਦਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਵਿੱਚ ਰਹਿਣਾ ਚਾਹੀਦਾ, ਇਹ ਪੰਜਾਬ ਹੈ, ਆਪਾਂ ਇੱਥੇ ਕਿਸੇ ਨੂੰ ਰਹਿਣ ਤੋਂ ਆਉਣ ਤੋਂ ਰੋਕ ਨਹੀਂ ਸਕਦੇ। ਜੇ ਕੋਈ ਲਾਅ ਐਂਡ ਆਰਡਰ ਦਾ ਇਹ ਗਲਤ ਇਸਤੇਮਾਲ ਕਰੇਗਾ ਉਹ 'ਤੇ ਸਖਤ ਸਜ਼ਾ ਵੀ ਉਹਨੂੰ ਦਿੱਤੀ ਜਾਵੇਗੀ। ਤੁਸੀਂ ਕੀ ਕਹਿੰਦੇ ਹੋ ਜੀ ਇਸ ਚੀਜ਼ ਤੇ?
ਦੇਖੋ, ਪਹਿਲਾਂ ਤਾਂ ਪ੍ਰੀਤ ਜੀ, ਇਹ 9 ਤਰੀਕ ਦੀ ਘਟਨਾ ਵਾਪਰੀ ਹੈ ਤੇ ਅੱਜ ਤਰੀਕ ਹੋ ਗਈ 16, ਮਤਲਬ ਕਿ ਇੱਕ ਹਫ਼ਤਾ ਹੋ ਗਿਆ ਜੀ ਪੂਰਾ ਅੱਜ, ਹੈ ਨਾ ਜੀ।
ਜੀ। 16 ਜੀ। ਜੀ ਬਿਲਕੁਲ ਜੀ।
ਤਾਂ ਜਦੋਂ ਕੱਲ ਮੀਡੀਆ ਵੱਲੋਂ ਸਵਾਲ ਕੀਤੇ ਜਾਂਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਪੰਜਾਬੀ ਵੀ ਕਿਤੇ ਹੋਰ ਜਾ ਕੇ ਰਹਿੰਦੇ ਨੇ।
ਜੀ ਬਿਲਕੁਲ।
ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਪੰਚਾਇਤਾਂ ਤੋਂ ਖਫਾ ਵੀ ਨਜ਼ਰ ਆਏ ਨੇ, ਨਾਰਾਜ਼ ਵੀ ਨਜ਼ਰ ਆਏ ਨੇ ਕਿ ਇਸ ਤਰ੍ਹਾਂ ਦੇ ਜਿਹੜੇ ਉਹ ਫੈਸਲੇ ਜਿਹੜੇ ਉਹ ਲਏ ਜਾ ਰਹੇ ਨੇ, ਹੈ ਨਾ ਜੀ।
ਜੀ। ਜੀ।
ਦੇਖੋ, ਮੁੱਖ ਮੰਤਰੀ ਨੇ ਕਰਨੀ ਪੋਲੀਟਿਕਸ, ਰਾਜਨੀਤਿਕ ਆਗੂ ਦਾ ਕੰਮ ਹੁੰਦਾ, ਉਹ ਵੋਟਾਂ ਦਾ ਭੁੱਖਾ ਹੁੰਦਾ ਉਹ ਬੰਦਾ।
ਹੂੰ ਹੂੰ
ਮੈਂ ਮੁੱਖ ਮੰਤਰੀ ਭਗਵੰਤ ਮਾਨ ਲਈ ਨਹੀਂ ਗੱਲਾਂ ਕਹਿ ਰਿਹਾ, ਕੋਈ ਵੀ ABC, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਆ, ਚਾਹੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਹੈ, ਚੰਨੀ ਆ, ਰਾਜਾ ਵੜਿੰਗ ਆ, ਚਾਹੇ ਸਾਡੇ ਲੋਕਲ ਲੀਡਰ ਲੂਡਰ ਜਿਹੜੇ ਤੁਰੇ ਫਿਰਦੇ ਨੇ, ਇਹ ਨੇ ਸਾਰੇ ਲੀਡਰ ਆ ਜਿਹੜੇ ਇਹ ਵੋਟਾਂ ਦੇ ਭੁੱਖੇ ਹੁੰਦੇ ਨੇ।
ਹੂੰ ਜੀ। ਕੋਈ ਵੀ ਲੀਡਰ ਹੋ ਸਕਦਾ। ਜੀ। ਜੀ।
ਤਾਂ parwasi ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦਾ ਮੋਟਾ vote ਬੈਂਕ ਬਣਿਆ ਹੋਇਆ ਜੀ।
ਹੂੰ ਬਿਲਕੁਲ ਜੀ।
ਕਮੈਂਟਾਂ ਦੇ ਵਿੱਚ ਲੋਕ ਇਹ ਵੀ ਗੱਲਾਂ ਕਹਿੰਦੇ ਨੇ, ਕਹਿੰਦੇ ਇਹ ਤਾਂ ਉਹਨਾਂ ਦਾ ਉਹ vote ਬੈਂਕ ਆ ਜਿਹੜਾ ਵੋਟਾਂ ਤੋਂ ਇੱਕ ਦਿਨ ਪਹਿਲਾਂ ਸ਼ਰਾਬ ਦੀ ਬੋਤਲ ਤੇ 500 ਰੁਪਏ ਦੇ ਨਾਲ ਇਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੰਦਾ ਜਾਂ ਭੁਗਤਦਾ।
ਜੀ।
ਤਾਂ ਪਹਿਲਾਂ ਤਾਂ ਅਸੀਂ ਇਹਨਾਂ ਤੋਂ ਉਮੀਦ ਹੀ ਨਹੀਂ ਕਰ ਸਕਦੇ।
ਬਿਲਕੁਲ।
ਮੁੱਖ ਮੰਤਰੀ ਨੇ ਇਹ ਕਹਿ ਦਿੱਤਾ ਕਿ ਅਸੀਂ ਰੋਕ ਨਹੀਂ ਸਕਦੇ, ਤਾਂ ਮੁੱਖ ਮੰਤਰੀ ਕੋਈ ਨਿਆਣੇ ਤਾਂ ਹੈ ਨਹੀਂ, ਉਹਨਾਂ ਨੂੰ ਇੱਕ ਹਫ਼ਤਾ ਹੋ ਗਿਆ ਇਸ ਦਰਿੰਦਗੀ ਭਰੇ ਕਾਂਡ ਨੂੰ ਲੈ ਕੇ, ਹੈ ਨਾ ਜੀ, ਹੈਵਾਨੀਅਤ ਭਰਿਆ ਜਿੱਦਾਂ ਦਾ ਇਹ ਦ੍ਰਿਸ਼ ਵਾਪਰਿਆ hoshiarpur ਦੇ ਵਿੱਚ ਘਟਨਾ ਵਾਪਰੀ।
ਹੂੰ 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 ਜੀ। ਜੀ ਬਿਲਕੁਲ।
ਮੁੱਖ ਮੰਤਰੀ ਦਾ ਇੱਕ ਬਿਆਨ ਤਾਂ ਆਇਆ ਨਹੀਂ।
ਜੀ ਬਿਲਕੁਲ।
ਇਹਨਾਂ ਦੇ ਆਪਣੇ ਜਿਹੜੇ MLA ਮੰਤਰੀ ਕੱਲ੍ਹ ਉਹ 6 ਦਿਨਾਂ ਬਾਅਦ ਤਾਂ 5 ਦਿਨਾਂ ਬਾਅਦ ਤਾਂ ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਆ, ਜਦੋਂ ਲੋਕਾਂ ਨੇ ਲਾਹਨਤਾਂ ਪਾਉਣਾ ਸ਼ੁਰੂ ਕੀਤੀਆਂ, ਹੈ ਨਾ ਜੀ।
ਜੀ। ਜੀ ਬਿਲਕੁਲ।
ਸਭ ਤੋਂ ਪਹਿਲਾਂ ਅਸੀਂ ਮੁੱਦਾ ਚੁੱਕਿਆ ਸੀਗਾ ਕਿ ਪ੍ਰਵਾਸੀਆਂ ਨਾਲੋਂ ਹੁਣ ਪੰਜਾਬੀਆਂ ਨਾਲੋਂ ਵੱਧ ਪਿਆਰੇ parwasi ਹੋ ਗਏ ਨਾ ਲੀਡਰਾਂ ਨੂੰ।
ਜੀ। ਪ੍ਰਵਾਸੀ ਹੋ ਗਿਆ ਜੀ।
ਠੀਕ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਦਾ।
ਹੂੰ
ਕਹਿੰਦੇ ਪਤਾ ਨਹੀਂ ਕਹਿੰਦੇ ਕਿ ਪਿੱਛੇ ਜਿਹੇ ਕੈਨੇਡਾ ਦੇ ਵਿੱਚ ਕੀ ਬਰੈਂਪਟਨ ਤੇ ਕਿ ਓਂਟਾਰੀਓ ਦੇ ਵਿੱਚ ਕਹਿੰਦੇ ਉੱਥੇ ਲੜਾਈ ਝਗੜਾ ਵੀ ਹੋਇਆ, ਲੋਕ ਧਰਨੇ ਪ੍ਰਦਰਸ਼ਨ ਕਰਦੇ ਨੇ।
ਜੀ।
ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਉੱਥੇ ਪ੍ਰਦਰਸ਼ਨ ਹੋ ਰਹੇ ਨੇ।
ਇੰਗਲੈਂਡ ਜੀ। ਹੂੰ।
ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣਾ ਚਾਹਾਂਗਾ ਕਿ ਤੁਸੀਂ ਪੰਜਾਬ ਜਾਂ ਇੰਡੀਆ ਦਾ ਕੰਪੈਰੀਜ਼ਨ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੀਆਂ, ਨਿਊਜ਼ੀਲੈਂਡ, ਆਸਟ੍ਰੇਲੀਆ ਵਰਗੀਆਂ ਕੰਟਰੀਆਂ ਨਾਲ ਕਿਉਂ ਕਰਦੇ ਹੋ? ਤੁਸੀਂ ਦੁਬਈ ਵਰਗੀ ਕੰਟਰੀ ਨਾਲ ਕਰ ਲਓ, ਤੁਸੀਂ ਸਾਊਦੀ ਅਰਬ ਦੇ ਨਾਲ ਕਰ ਲਓ।
ਜੀ। ਬਿਲਕੁਲ। ਜੀ।
ਉੱਥੇ ਇੱਦਾਂ ਦਾ ਹੋਇਆ ਤਾਂ ਉਹਨਾਂ ਨੇ 2 ਦਿਨ 'ਚ ਫਾਹਾ ਦਿੱਤਾ ਹੋਣਾ ਸੀਗਾ ਚੌਂਕ ਦੇ ਵਿੱਚ, ਉਹਦੀ ਧੌਣ ਵੱਢ ਕੇ ਜਾਂ ਗੋਲੀਆਂ ਮਾਰ ਕੇ, ਹੈ ਨਾ ਜੀ, ਉਹਨਾਂ ਨੇ ਹਲਾਲ ਕੀਤਾ ਹੋਣਾ ਸੀਗਾ, ਸਿਰ ਕਲਮ ਕਰ ਦਿੰਦੇ ਆ।
ਬਿਲਕੁਲ। ਸਿਰ ਕਲਮ ਕਰ ਦਿੱਤਾ ਜਾਂਦਾ। ਜੀ।
ਮਤਲਬ ਕਿ ਰਾਜਨੀਤਿਕ ਆਗੂ ਨੇ ਤਾਂ ਰਾਜਨੀਤੀ ਕਰਨੀ ਹੈ ਜੀ, ਮੈਂ ਤਾਂ ਸਿੱਧੀ ਗੱਲ ਕਹਾਂਗਾ, ਚਾਹੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਕੋਈ ਹੋਰ ਰਾਜ, ਚਾਹੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਿਉਂ ਨਾ ਹੋਣ, ਠੀਕ ਹੈ ਨਾ ਜੀ।
ਜੀ। ਜੀ।
ਦੇਖੋ, ਪੰਜਾਬ ਇੱਕ ਇੱਦਾਂ ਦਾ ਸੂਬਾ, ਖੇਤੀ ਪ੍ਰਧਾਨ ਸੂਬਾ ਜਿਹੜਾ ਪੰਜਾਬ ਹੈ ਨਾ ਜੀ, ਦੇਸ਼ ਦੀ ਆਜ਼ਾਦੀ ਦੇ ਵਿੱਚ ਪੰਜਾਬ ਨੇ, ਪੰਜਾਬੀਆਂ ਨੇ ਮੁੱਖ ਭੂਮਿਕਾ ਨਿਭਾਈ ਆ।
ਹੂੰ। ਜੀ।
ਉਸ ਤੋਂ ਬਾਅਦ ਜਦੋਂ ਕਿਤੇ ਆਫਤ ਆਉਂਦੀ ਹੈ ਤਾਂ ਪੰਜਾਬ ਆ ਜਿਹੜੀ ਉਹ ਮਹੱਤਵਪੂਰਨ ਭੂਮਿਕਾ, ਮੋਹਰੀ ਭੂਮਿਕਾ ਨਿਭਾਉਂਦਾ ਸਰਕਾਰਾਂ ਤੋਂ ਮੋਹਰੀ ਹੋ ਕੇ, ਠੀਕ ਹੈ ਜੀ।
ਬਿਲਕੁਲ। ਜੀ।
ਤਾਂ ਮੁੱਖ ਮੰਤਰੀ ਦਾ ਬਿਆਨ ਦੇਖੋ ਉਹਨਾਂ ਦੇ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਰਾਜਨੀਤਿਕ ਆਗੂ ਨੇ ਰਾਜਨੀਤੀ ਦੇ ਨਾਲ ਸੰਬੰਧਿਤ ਬਿਆਨ ਹੀ ਦੇਣਾ।
ਜੀ।
ਤੁਸੀਂ ਕਹਿੰਦੇ ਹੋ Canada, America, Australia, New Zealand, UK, ਤਾਂ ਉਹਨਾਂ ਦੀ ਤਰੱਕੀ ਵੀ ਦੇਖੋ ਨਾ ਤੁਸੀਂ, ਕੀ ਪੰਜਾਬ ਜਾਂ ਇੰਡੀਆ ਉਹਨਾਂ ਦੇ ਮੁਕਾਬਲੇ ਅੱਜ ਹੈ ਤਰੱਕੀ 'ਤੇ?
ਹੂੰ। ਜੀ। ਜੀ।
ਜੋ ਉੱਥੇ ਓਨੈਸਟੀ ਆ ਉੱਥੋਂ ਦੀ ਪਬਲਿਕ ਦੇ ਵਿੱਚ, ਉੱਥੋਂ ਦੇ ਲੀਡਰਾਂ ਦੇ ਵਿੱਚ, ਉੱਥੋਂ ਦੀ ਐਡਮਿਨਿਸਟ੍ਰੇਸ਼ਨ ਦੇ ਵਿੱਚ, ਉਹ ਪੰਜਾਬ ਜਾਂ ਇੰਡੀਆ ਦੇ ਵਿੱਚ ਹੈ ਉਹ?
ਜੀ।
ਮਤਲਬ ਕਿ ਕੁੱਲ ਮਿਲਾ ਕੇ ਇਹਨਾਂ ਨੇ ਗੋਲ-ਮੋਲ ਜਵਾਬ ਦੇਣੇ ਹੁੰਦੇ, ਉਹੀ ਕੰਮ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਵਾ।
ਜੀ।
ਤੁਸੀਂ ਵੀ ਕੰਪੈਰੀਜ਼ਨ ਕਰ ਦਿੰਦੇ, ਦੁਬਈ ਦੇ ਨਾਲ ਕਰ ਦਿੰਦੇ, ਤੁਸੀਂ ਸਾਊਦੀ ਦੇ ਨਾਲ ਕਰ ਦਿੰਦੇ।
ਜੀ। ਜੀ। ਚੇਤਨ ਜੀ, ਇੱਕ ਬਿਆਨ ਹੋਰ ਉਹ ਦਿੰਦੇ ਨੇ ਪ੍ਰੈਸ ਕਾਨਫਰੰਸ ਜਦੋਂ ਹੁੰਦੀ ਹੈ, ਉਹ ਕਹਿੰਦੇ ਨੇ ਕਿ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਇੰਗਲੈਂਡ, ਕੈਨੇਡਾ, ਵੱਖ-ਵੱਖ ਧਰਤੀ ਤੇ ਗਏ ਹੋਏ ਨੇ, ਦੇਸ਼ਾਂ ਵਿੱਚ ਗਏ ਹੋਏ ਨੇ, ਜੇ ਉਹ ਵਾਪਸ ਆ ਜਾਣ ਕੀ ਹੋਊਗਾ? ਪਰ ਗੱਲ ਤਾਂ ਇਹ ਵੀ ਹੈ ਕਿ ਜਦੋਂ ਸਾਡਾ ਇੱਧਰ ਕੋਈ ਬੱਚਾ, ਕੋਈ ਬੰਦਾ ਜਾਂਦਾ, ਉਹਦੀ ਕਿੰਨੀ ਇਨਕੁਆਇਰੀ ਹੁੰਦੀ ਹੈ? ਇਹਨਾਂ ਦੀ ਕੋਈ ਇਨਕੁਆਇਰੀ ਹੈ ਪ੍ਰਵਾਸੀਆਂ ਦੀ?
ਇੱਕ ਗੱਲ, ਇਹਦਾ ਇੱਕ ਸਵਾਲ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜੇ ਸਾਡੇ ਨਿਆਣੇ ਉੱਧਰ, ਮੈਂ ਕਹਿੰਦਾ ਪੰਜਾਬ ਨੂੰ ਛੱਡੋ, ਇੰਡੀਆ ਦਾ ਜਾਂਦਾ ਵਾ ਕੋਈ, ਉੱਥੇ ਬੰਗਲਾਦੇਸ਼ੀ ਜਾਂਦਾ, ਕੋਈ ਨੇਪਾਲ ਦਾ ਜਾਂਦਾ, ਕੋਈ ਅਦਰ ਕੰਟਰੀ ਦਾ ਜਾਂਦਾ ਹੈ ਨਾ ਜੀ, ਉਹਨਾਂ ਦਾ ਰਿਕਾਰਡ ਬੋਲਦੇ ਆ, ਚਾਹੇ ਕੈਨੇਡਾ ਹੋਵੇ, ਚਾਹੇ USA ਹੋਵੇ, UK ਹੋਵੇ, ਆਸਟ੍ਰੇਲੀਆ ਹੋਵੇ, ਨਿਊਜ਼ੀਲੈਂਡ ਹੋਵੇ, ਠੀਕ ਹੈ ਨਾ, ਰਿਕਾਰਡ ਬੋਲਦੇ ਉਹਨਾਂ ਦੇ ਸਾਰਿਆਂ ਦੇ, ਉਹਨਾਂ ਦੀ ਡਾਕੂਮੈਂਟੇਸ਼ਨ ਹੁੰਦੀ ਆ ਉੱਥੇ ਪ੍ਰੋਪਰ।
ਜੀ। ਹੂੰ। ਕੋਈ ਵੀ ਲਾ ਲਓ ਜੀ, ਕਿਸੇ ਵੀ ਦੇਸ਼ ਦਾ ਹੋ ਸਕਦਾ। ਜੀ। ਬਿਲਕੁਲ। ਜੀ। ਜੀ। ਹੂੰ। ਜੀ।
ਇਹ ਨਹੀਂ ਆ ਕਿ ਉਹ ਉੱਧਰੋਂ ਕੁਛ ਕਰਕੇ ਆ ਤਾਂ ਇੱਧਰ ਉਹਨਾਂ ਨੂੰ ਭਰਤੀ ਕਰੀ ਜਾਂਦੇ ਆ, ਹੈ ਨਾ ਜੀ।
ਬਿਲਕੁਲ।
ਤਾਂ ਉਹੀ ਹਿਸਾਬ ਆ ਨਾ ਪੰਜਾਬ ਦੇ ਵਿੱਚ। ਹੁਣ ਕੀ ਆ, ਕਹਿੰਦੇ ਇਹਨਾਂ ਨੇ ਯੂਪੀ ਬਿਹਾਰ ਦੇ ਵਿੱਚ ਵੀ ਵੋਟਾਂ ਬਣਾਈਆਂ, ਪੰਜਾਬ ਦੇ ਵਿੱਚ ਅਲੱਗ ਤੋਂ ਆ ਕੇ ਬਣਾਈ ਜਾਂਦੇ ਆ, ਕਿ ਉਹਦੇ ਵਿੱਚ ਕੋਈ ਅਤਕਥਨੀ ਨਹੀਂ ਆ, ਕੋਈ ਝੂਠਿਆਉਣ ਵਾਲੀ ਤਾਂ ਉਹਨੂੰ ਕੋਈ ਗੱਲ ਹੀ ਨਹੀਂ ਆ।
ਇੱਧਰ ਹੀ ਬਣਾਈ ਹੈ। ਜੀ। ਜੀ। ਜੀ।
ਉੱਥੇ ਡਾਕੂਮੈਂਟੇਸ਼ਨ ਪ੍ਰੋਪਰ ਆ, ਕਿਹੜਾ ਬੰਦਾ ਕੀ ਕਰਦਾ ਤੇ ਕੀ ਕੀ ਕਿੱਥੇ ਰਹਿੰਦਾ, ਹੈ ਨਾ ਜੀ।
ਹੂੰ। ਜੀ।
ਤੇ ਇੱਥੇ ਕੀ ਹੈ ਜੀ? ਇੱਥੇ ਜਦੋਂ ਬੱਚਾ ਸਾਡਾ ਹਰਵੀਰ ਸਿੰਘ ਕਿਡਨੈਪ ਹੁੰਦਾ, police ਅਭਿਆਨ ਚਲਾਉਂਦੀ ਹੈ, ਸਰਚ ਅਭਿਆਨ ਚਲਾਉਂਦੀ ਹੈ, 20 ਤੋਂ 25 ਭਗੌੜੇ ਤਾਂ ਉਦੋਂ ਹੀ ਲੱਭ ਜਾਂਦੇ ਇਹਨਾਂ ਨੂੰ ਜਿਹੜੇ ਦੌੜ ਦੌੜ ਜਾਂਦੇ ਆ।
ਹੂੰ।
ਖਰੇ ਦੈਨਿਕ ਭਾਸਕਰ ਦੀ ਖਬਰ ਹੈ, hoshiarpur ਦੇ ਵਿੱਚ ਲਾਈ ਹੋਈ ਪੱਤਰਕਾਰ ਸਾਹਿਬ ਨੇ।
ਜੀ। ਜੀ। ਅੱਛਾ ਜੀ।
ਤਾਂ ਇਹ ਤਾਂ ਹੈ ਨਹੀਂ ਕਿ ਪੱਤਰਕਾਰ ਸਾਹਿਬ ਨੇ ਹਵਾ ਦੇ ਵਿੱਚੋਂ ਖਬਰ ਲਾਤੀ ਆ।
ਹੂੰ।
ਮਤਲਬ ਮੁੱਖ ਮੰਤਰੀ ਸਾਹਿਬ ਨੂੰ ਉਹ ਵੀ ਖਬਰਾਂ ਪੜ੍ਹਨੀਆਂ ਚਾਹੀਦੀਆਂ, ਸੁਣਨੀਆਂ ਚਾਹੀਦੀਆਂ, ਇਹਨਾਂ ਦੇ ਲੀਡਰਾਂ ਨੂੰ ਦੇਣੀਆਂ ਚਾਹੀਦੀਆਂ ਨਾ।
ਹੂੰ।
ਮਤਲਬ ਕਿ ਠੀਕ ਆ, ਤੁਹਾਡੀ vote ਬੈਂਕ ਆ, ਤੁਹਾਨੂੰ ਮੁਬਾਰਕਾਂ, ਤੁਹਾਡੀਆਂ ਵੋਟਾਂ, ਤੁਹਾਡੀਆਂ vote ਬੈਂਕ ਆ ਜਿਹੜਾ, ਪਰ ਜਿਨ੍ਹਾਂ ਦੇ ਸਿਰ 'ਤੇ ਜਿਸ ਸੂਬੇ ਦੇ ਵਿੱਚ ਤੁਸੀਂ ਰਾਜ ਕਰਦੇ ਹੋ, ਉਹਨਾਂ ਲਈ ਤਾਂ ਘੱਟੋ ਘੱਟ ਸੋਚੋ ਕੁਝ ਮਾੜਾ ਮੋਟਾ।
ਜੀ। ਜੀ। ਪਰ ਚੇਤਨ ਜੀ, ਸੋਸ਼ਲ ਮੀਡੀਆ ਜ਼ਮਾਨਾ ਹੈ, ਬਹੁਤ ਸਾਰੀਆਂ ਪੋਸਟਾਂ ਜਦੋਂ ਵਾਇਰਲ ਹੁੰਦੀਆਂ ਹਰਵੀਰ ਦੀਆਂ ਜਾਂ ਕਿਸੇ ਵੀ parwasi ਦੀਆਂ, ਥੱਲੇ ਕਮੈਂਟ ਸੈਕਸ਼ਨ ਦੀ ਗੱਲ ਕਰਾਂ ਤਾਂ ਕਮੈਂਟ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਲਿਖੀ ਹੋਈ ਹੈ ਕਿ ਇੱਕ ਜਾਣੇ ਨੇ ਗਲਤੀ ਕੀਤੀ ਹੈ, ਜਿੱਦਾਂ ਹਰਵੀਰ ਸਿੰਘ ਦੇ ਮਾਮਲੇ 'ਚ, ਬਾਕੀ ਪ੍ਰਵਾਸੀਆਂ ਨੂੰ ਸਜ਼ਾ ਕਿਉਂ ਦਿੱਤੀ ਜਾਵੇ?
ਦੇਖੋ, ਗੱਲ ਇਹ ਆ, ਗੱਲ ਹੋ ਰਹੀ ਆ ਹੁਣ ਕੱਲ੍ਹ ਇੱਕ ਪਿੰਡ ਦੇ ਵਿੱਚ ਚੱਬੇਵਾਲ ਦੇ ਵਿੱਚ ਮਤਾ ਪਿਆ ਹੈ ਨਾ, ਚੱਬੇਵਾਲ ਦੀ ਪੰਚਾਇਤ ਵਾਲੇ ਉਹ ਕਹਿੰਦੇ ਇਹਨਾਂ ਤੋਂ vote ਲੈਣ ਦਾ ਅਧਿਕਾਰ ਵਾਪਸ ਲਿਆ ਜਾਵੇ।
ਜੀ, ਚੱਬੇਵਾਲ 'ਚ, ਜੀ ਜੀ।
ਮਾਫੀ ਚਾਹੁੰਦਾ, ਪੁਰ ਹੀਰਾ ਪਿੰਡ ਦੇ ਵਿੱਚ ਹਾਂ, ਸਵੇਰੇ ਚੱਬੇਵਾਲ ਵਾਲਿਆਂ ਨੇ, ਹੁਣ ਤਾਂ ਸੈਂਕੜੇ ਪਿੰਡਾਂ ਨੇ ਪਾਤਾ, ਬਰਨਾਲੇ, ਬਠਿੰਡੇ, ਪੰਜਾਬ ਦੇ ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ ਨੇ ਹੁਣ ਮਤੇ ਜਿਹੜੇ ਪਾਸ ਕਰ ਦਿੱਤੇ ਆ, ਤੇ ਉੱਥੇ ਕਹਿੰਦੇ ਕਿ ਇਹਨਾਂ ਤੋਂ vote ਲੈਣ ਦਾ ਅਧਿਕਾਰ ਆ ਜਿਹੜਾ ਉਹ ਵਾਪਸ ਲਿਆ ਜਾਵੇ।
ਸਵੇਰੇ ਚੱਬੇਵਾਲ ਹੋਇਆ ਸੀਗਾ। ਜੀ ਜੀ। ਹਾਂਜੀ ਹਾਂਜੀ। ਹੂੰ ਹੂੰ। ਜੀ। ਜੀ।
ਉਹ ਮੈਂ ਕਹਿੰਦਾ 100% ਨਹੀਂ, ਉਹ 1000% ਸਹੀ ਗੱਲ ਆ।
ਹੂੰ।
ਦੁਬਈ ਵਾਲੇ ਆਪਣੇ ਉਹ ਮੁਲਕ 'ਚ ਰਹਿਣ ਦਿੰਦੇ? ਪੰਜਾਬੀ ਜਾਂਦੇ, ਇੰਡੀਅਨ ਜਾਂਦੇ ਜਾਂ ਪਾਕਿਸਤਾਨੀ ਜਾਂਦੇ, ਹੋਰ ਉੱਥੇ ਜਾਂਦੇ, ਉਹ ਕੀ ਕਹਿੰਦੇ ਨੇ?
ਬਿਲਕੁਲ। ਹੂੰ ਹੂੰ।
ਆਓ, ਕੰਮ ਕਰੋ, ਕਮਾਓ ਤੇ ਜਾਓ।
ਕੰਮ ਕਰੋ ਤੇ ਜਾਓ। ਬਿਲਕੁਲ।
ਇਹੀ ਗੱਲਾਂ ਆਉਂਦੀਆਂ ਨਾ, ਚਾਹੇ ਸਾਊਦੀ ਦੀ ਗੱਲ ਕਰ ਲਈਏ, ਚਾਹੇ ਆਪਾਂ ਦੁਬਈ ਦੀ ਗੱਲ ਕਰ ਲਈਏ।
ਹੂੰ ਹੂੰ। ਹੂੰ।
ਚਲੋ ਜੇ ਦੂਜੇ ਪਾਸੇ ਆਪਾਂ ਜਿਹੜੇ ਹੋਰ ਤਰੱਕੀ ਵਾਲੇ ਜਿਹੜੇ ਵਿਕਾਸਸ਼ੀਲ ਦੇਸ਼ ਨੇ, ਮੁਲਕ ਨੇ, ਕੈਨੇਡਾ, ਅਮਰੀਕਾ, ਯੂਕੇ, USA ਵਰਗੇ, ਤੇ ਇਹਨਾਂ ਦੇ ਵਿੱਚ ਵੀ ਜਦੋਂ ਆਪਾਂ ਸਿਟੀਜ਼ਨਸ਼ਿਪ ਹੋਣਾ ਹੋਵੇ, ਗ੍ਰੀਨ ਕਾਰਡ ਲੈਣਾ ਹੋਵੇ ਜਾਂ PR ਲੈਣੀ ਹੋਵੇ, ਤਾਂ ਕੋਈ ਸੌਖੇ ਨਹੀਂ ਹੈਗੇ ਉੱਥੇ ਵੀ ਇਹ ਕੰਮ ਹੈ ਨਾ ਜੀ।
ਹੂੰ। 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 ਬਿਲਕੁਲ।
ਉੱਥੇ ਬਕਾਇਦਾ ਪੁਆਇੰਟਸ ਕਹਿੰਦੇ ਕਾਊਂਟ ਕਰਦੇ ਨੇ ਕਿ ਕਿਹੜੇ ਬੰਦੇ ਨੇ ਕੀ ਕੀਤਾ, ਕਿਹੜੇ ਬੰਦੇ ਨੇ ਕੀ ਕੀਤਾ।
ਜੀ। ਜੀ।
ਇੱਥੇ ਤਾਂ ਉਹ ਯੂਪੀ 'ਚ ਵੀ ਵੋਟਾਂ ਬਣਾਈ ਫਿਰਦੇ, ਇੱਥੇ ਵੀ ਵੋਟਾਂ ਬਣਾਈ ਫਿਰਦੇ ਆ।
ਇੱਥੇ ਬਣੇ ਹੋਏ।
ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਆ ਕਿ ਪੰਜਾਬ ਦਾ ਜਾਂ ਇੰਡੀਆ ਦਾ ਕੰਪੈਰੀਜ਼ਨ ਤੁਸੀਂ USA, UK, New Zealand ਵਰਗਿਆਂ ਮੁਲਕਾਂ ਦੇ ਨਾਲ ਨਹੀਂ ਤੁਸੀਂ ਕਰ ਸਕਦੇ।
ਜੀ। ਜੀ।
ਬਿਲਕੁਲ।
ਚੇਤਨ ਜੀ, ਇੱਕ ਬਿਆਨ ਹੋਰ ਆਉਂਦਾ ਹੈ ਸੁਖਪਾਲ ਸਿੰਘ ਖਹਿਰਾ ਦਾ। ਉਹ ਕਹਿੰਦੇ ਨੇ ਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ parwasi ਵਸ ਚੁੱਕੇ ਨੇ, ਕਿਉਂ ਨਹੀਂ ਹਿਮਾਚਲ ਵਾਂਗ, ਗੁਜਰਾਤ ਵਾਂਗ ਪੰਜਾਬ 'ਚ ਕਾਨੂੰਨ ਬਣਦੇ? ਜੇ ਕਾਨੂੰਨ ਨਾ ਬਣੇ ਤਾਂ ਇੱਥੇ ਪੰਜਾਬੀਆਂ ਸਿਰ ਤੇ ਪੱਗਾਂ ਨਹੀਂ ਦਿਸਣੀਆਂ ਜੀ।
ਬਹੁਤ ਸੰਵੇਦਨਸ਼ੀਲ, ਗੰਭੀਰਤਾ ਭਰਿਆ ਜਿਹੜਾ ਬਿਆਨ ਆ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨੇ ਦਿੱਤਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦੋ ਰਾਏ ਨਹੀਂ ਹੈਗੀ।
ਜੀ। ਹੂੰ। ਜੀ। ਜੀ ਬਿਲਕੁਲ।
ਪੰਜਾਬੀਆਂ ਨੂੰ ਤਾਂ ਇੱਕੋ ਹੀ ਆ ਜੀ, ਜਿੱਦਾਂ ਕੱਲ੍ਹ ਆਪਾਂ ਨਿਹੰਗ ਸਿੰਘ ਬਾਬਾ ਜੀ ਨਾਲ ਕੀਤਾ ਇੰਟਰਵਿਊ, ਪੋਡਕਾਸਟ ਕੀਤਾ ਹੈਗਾ ਮੈਂ, ਉਹ ਕਹਿੰਦੇ ਸੀ ਇੱਥੇ ਤਾਂ ਬਸ ਕਹਿੰਦੇ ਆ ਕਿ 8ਵੀਂ, 10ਵੀਂ, 12ਵੀਂ ਕੀਤੀ ਹੈ ਤੇ ਚਲੋ ਜਹਾਜ਼ ਚੜ੍ਹੋ ਤੇ ਆਪਾਂ ਆਇਲਸ ਕਰ ਲਈ ਹੈ ਤੇ ਬਾਹਰ।
ਜੀ ਜੀ। ਹੂੰ। ਜੀ। ਜੀ।
ਸੋ ਇਹ ਪੰਜਾਬੀਆਂ ਨੂੰ ਵੀ ਇਹ ਗੱਲ ਵਿਚਾਰਨੀ ਚਾਹੀਦੀ ਹੈ।
ਹੂੰ।
ਪੰਜਾਬੀਆਂ ਨੂੰ ਵੀ ਜ਼ਰੂਰ ਇੱਕ ਪੰਛੀ ਝਾਤ ਆਪਣੇ ਪਿਛੋਕੜ ਵੱਲ ਮਾਰਨੀ ਚਾਹੀਦੀ ਹੈ।
ਹੂੰ।
ਜਿਸ ਮੁਲਕ ਨੂੰ ਆਜ਼ਾਦ ਕਰਵਾਉਣ ਦੇ ਲਈ ਅਸੀਂ ਹਜ਼ਾਰਾਂ ਲੱਖਾਂ ਕੁਰਬਾਨੀਆਂ ਦਿੱਤੀਆਂ, ਅੱਜ ਅਸੀਂ ਉਸੇ ਮੁਲਕ ਤੋਂ ਬੇਮੁਖ ਹੋ ਰਹੇ ਹਾਂ। ਠੀਕ ਹੈ, ਸਰਕਾਰਾਂ ਦੇ ਸਤਾਏ ਹੋਣਗੇ ਲੋਕ, ਰੁਜ਼ਗਾਰ ਦੇ ਸਤਾਏ ਹੋਣਗੇ, ਨਹੀਂ ਮਿਲਦਾ ਪ੍ਰੋਪਰ ਤਰੀਕੇ ਦੇ ਨਾਲ, ਪਰ ਕਦੋਂ ਤੱਕ ਅਸੀਂ ਦੂਜੇ ਮੁਲਕਾਂ ਦੇ ਵਿੱਚ ਭੱਜੀ ਜਾਵਾਂਗੇ?
ਹੂੰ। ਹੂੰ।
ਅੱਜ ਇਹੀ ਕਾਰਨ ਆ ਨਾ ਕਿ ਹਰ ਇੱਕ ਪ੍ਰੀਤ ਜੀ, ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਹਰ ਇੱਕ ਚੀਜ਼ ਦੀ ਕਪੈਸਿਟੀ ਹੁੰਦੀ ਹੈ।
ਜੀ।
ਹੁਣ ਤੁਸੀਂ 5 ਸੀਟਰ ਗੱਡੀ ਦੇ ਵਿੱਚ 10 ਬੰਦੇ ਬਿਠਾ ਲਓਗੇ?
ਬਿਲਕੁਲ। ਨਹੀਂ, ਕਦੇ ਵੀ ਨਹੀਂ ਜੀ।
7 ਸੀਟਰ ਗੱਡੀ ਦੇ ਵਿੱਚ 15 ਬੰਦੇ ਬਿਠਾ ਸਕਦੇ ਹੋ?
ਨਹੀਂ। ਜੀ।
ਤੇ ਇਸੇ ਤਰ੍ਹਾਂ ਕੋਈ ਵੀ ਦੇਸ਼ ਆ, ਜਿੰਨੀ ਮਰਜ਼ੀ ਉਹਨਾਂ ਨੇ ਤਰੱਕੀ ਕੀਤੀ ਹੋਵੇ, ਭਾਵੇਂ ਉਹਨਾਂ ਦਾ ਭਾਰਤ ਨਾਲੋਂ ਰਕਬਾ ਹੈ ਜਿਹੜਾ ਉਹ ਖੇਤਰਫਲ ਹੈ ਉਹ ਕਾਫੀ ਜ਼ਿਆਦਾ ਹੋਏਗਾ, ਪਰ ਕਪੈਸਿਟੀ ਤਾਂ ਲਿਮੀਟੇਸ਼ਨਸ ਹੁੰਦੀਆਂ ਨੇ ਹਰ ਇੱਕ ਚੀਜ਼ ਦੀਆਂ।
ਹੂੰ। ਜੀ।
ਉਸੇ ਗੱਲ ਕਰਕੇ ਆ ਜੋ ਉਹਨਾਂ ਮੁਲਕਾਂ ਦੇ ਲੋਕ ਆ ਜਿਹੜੇ ਉਹ ਅੱਜ ਸੰਘਰਸ਼ ਕਰ ਰਹੇ ਨੇ ਕਿ ਇੱਥੋਂ ਪ੍ਰਵਾਸੀਆਂ ਨੂੰ ਉਹ ਜਿਹੜਾ ਵਾਪਸ ਉਹਨਾਂ ਦੇ ਦੇਸ਼ ਦੇ ਵਿੱਚ ਭੇਜੋ।
ਜੀ। ਜੀ।
ਠੀਕ ਆ, ਇਸ ਤਰ੍ਹਾਂ ਦੇ ਰੂਲ ਚਾਹੀਦੇ ਵੀ ਨੇ, ਆਓ ਕਮਾਓ ਤੇ ਜਾਓ, ਚਾਹੇ ਉਹ ਸਟੇਟ ਦੀ ਗੱਲ ਹੋਵੇ, ਚਾਹੇ ਕਿਸੇ ਕੰਟਰੀ ਦੀ ਗੱਲ ਹੋਵੇ।
ਹੂੰ। ਹੂੰ।
ਤੇ ਪਰ ਜਿਹੜਾ ਇਹ ਸੁਖਪਾਲ ਸਿੰਘ ਖਹਿਰਾ ਨੇ ਬਿਆਨ ਦਿੱਤਾ, ਬਹੁਤ ਮੈਂ ਤਾਂ ਕਹਾਂਗਾ ਕਿ ਬਹੁਤ ਇੱਕ ਨਿਰਪੱਖਤਾ ਵਾਲਾ ਉਹਨਾਂ ਨੇ ਬਿਆਨ ਦਿੱਤਾ।
ਜੀ। ਹੂੰ
ਇਸ ਬਿਆਨ ਵੱਲ ਸਾਰਿਆਂ ਨੂੰ, ਆਮ ਲੋਕਾਂ ਨੂੰ, ਆਮ ਆਵਾਮ ਨੂੰ ਜਿਹੜੀ ਉਹ ਜ਼ਰੂਰ ਸੋਚ ਵਿਚਾਰ ਕਰਨਾ ਚਾਹੀਦਾ ਕਿ ਜੇਕਰ ਪੰਜਾਬੀ ਨਹੀਂ ਰਹਿਣਗੇ, ਪੱਗਾਂ ਵਾਲੇ ਨਹੀਂ ਰਹਿਣਗੇ, ਤਾਂ ਇੱਥੇ ਪੱਗਾਂ ਨਜ਼ਰ ਕਿੱਥੋਂ ਆਉਣਗੀਆਂ, ਦਸਤਾਰਾਂ?
ਜੀ ਜੀ।
ਸਾਰੇ ਜੇਕਰ ਬਾਹਰ ਹੀ ਚੱਲ ਜਾਣਗੇ।
ਬਿਲਕੁਲ।
ਕਿਉਂਕਿ ਹੁਣ ਆਪਾਂ ਸਰਕਾਰੀ ਨੌਕਰੀਆਂ ਦੀ ਗੱਲ ਕਰ ਲਈਏ, ਇਹ ਤਾਂ ਹੈ ਨਹੀਂ ਕਿ ਜੇ ਹੁਣ ਪੰਜਾਬ ਦੇ ਵਿੱਚ 3 ਕਰੋੜ ਦੀ ਆਬਾਦੀ ਹੈ ਤਾਂ 3 ਕਰੋੜ ਬੰਦੇ ਸਰਕਾਰੀ ਨੌਕਰੀ ਤੇ ਲੱਗ ਜਾਣ।
ਹੂੰ
ਲਿਮਿਟੇਸ਼ਨਸ ਹੁੰਦੀਆਂ ਨੇ, ਕਪੈਸਿਟੀ ਹੁੰਦੀਆਂ ਨੇ, ਅਸੀਂ ਆਪਣੇ ਆਪ ਨੂੰ ਉਸ ਲੈਵਲ ਤੇ ਕੈਪੇਬਲ ਬਣਾਈਏ।
ਹੂੰ
ਹੁਣ ਮੈਂ 6 ਸਾਲ ਧੱਕੇ ਖਾਧੇ ਸਰਕਾਰੀ ਨੌਕਰੀ ਲਈ, ਨਹੀਂ ਮਿਲੀ, ਵੈਕੈਂਸੀਆਂ ਨਹੀਂ ਓਪਨ ਹੋਈਆਂ।
ਹੂੰ ਅੱਛਾ ਜੀ।
ਹੁਣ ਇਹ ਤਾਂ ਹੈ ਨਹੀਂ ਕਿ ਮੈਂ ਫਿਰ ਉੱਥੇ ਘਰ ਬਹਿ ਜਾਂਦਾ ਜਾਂ ਸਿਰ ਫੜ ਕੇ ਬਹਿ ਜਾਂਦਾ ਆਪਣੇ ਘਰ ਦੇ ਮੂਹਰੇ।
ਹੂੰ ਹੂੰ
ਚਲੋ ਠੀਕ ਆ, ਆਪਾਂ ਆਏ ਆ, ਸੰਘਰਸ਼ ਕੀਤਾ, ਆਪਾਂ ਕਾਮਯਾਬ ਹੋਣ ਲੱਗੇ ਹਾਂ, ਹੈ ਨਾ ਜੀ।
ਹੂੰ
ਤਾਂ ਇਸ ਕਰਕੇ ਥੋੜ੍ਹਾ ਪੰਜਾਬੀਆਂ ਨੂੰ ਇਹ ਆ, ਹੱਥੀਂ ਤੇ ਹੱਡੀਂ ਮਿਹਨਤ ਕਰਨ ਦੇ ਵਿੱਚ ਥੋੜ੍ਹਾ ਕੰਨੀ ਕਤਰਾਉਣ ਲੱਗ ਗਏ ਨੇ ਅੱਜ ਕੱਲ੍ਹ ਦਾ ਜਿਹੜਾ ਯੂਥ ਆ।
ਜਿੱਦਾਂ ਉਹ ਕੱਲ੍ਹ ਬਾਬਾ ਜੀ ਕਹਿੰਦੇ ਸੀ ਬਾਹਰ ਜਾ ਕੇ ਵੀ ਤੁਸੀਂ ਕੰਮ ਕਰਦੇ ਹੀ ਹੋ, ਇੱਥੇ ਵੀ ਕਰ ਲਓ।
ਬਾਹਰ ਜਾ ਕੇ ਵੀ ਕਰਦੇ ਆ, ਇੱਥੇ ਕਰ ਲਓ। ਤਾਂ ਕੁੱਲ ਮਿਲਾ ਕੇ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਆ ਜਿਹੜਾ ਉਹ ਬਹੁਤ ਵਧੀਆ।
ਜੀ। ਹੂੰ
ਠੀਕ ਆ, ਆਉਣ ਯੂਪੀ ਬਿਹਾਰ ਵਾਲੇ ਆਉਣ, ਕੰਮ ਕਰਨ ਤੇ ਵਾਪਸ ਜਾਣ।
ਜੀ।
ਇਹ ਨਹੀਂ ਕਿ ਪਿੰਡਾਂ ਵਾਲੇ ਉਹਨੂੰ ਆਪਣੀਆਂ ਵੋਟਾਂ ਖਾਤਰ MC sarpanch ਆ ਜਾਂ ਹੋਰ MLA ਵਗੈਰਾ ਜਿਹੜੇ ਆ, ਉਹਨਾਂ ਦੇ ਨੀਲੇ ਪੀਲੇ ਕਾਰਡ ਵੀ ਬਣਾਈ ਜਾਂਦੇ, ਉਹਨਾਂ ਦੇ ਆਧਾਰ ਕਾਰਡ ਵੀ ਬਣਾਈ ਜਾਂਦੇ, ਸਾਰਾ ਕੁਝ ਕਰੀ ਜਾਂਦੇ ਆ ਜੀ।
ਜੀ।
ਹੁਣ ਇੱਕ ਸਾਡੇ ਕੋਲ RTI ਆਈ ਆ, ਬਿਜਲੀ ਕਨੈਕਸ਼ਨ ਕੱਟ ਦਿੱਤੇ ਸੀਗੇ hoshiarpur ਦੇ ਵਿੱਚ, ਨਜਾਇਜ਼ ਚੋਅ ਦੇ ਵਿੱਚ ਜਿਹੜੇ ਰਹਿੰਦੇ ਸੀਗੇ।
ਹੂੰ ਹਾਂਜੀ।
ਉਹ ਇੱਕ ਮੰਤਰੀ ਦੀ ਸਿਫਾਰਿਸ਼ ਤੇ, ਤਤਕਾਲੀ ਮੰਤਰੀ ਦੀ ਸਿਫਾਰਿਸ਼ ਦੇ ਦੁਆਰਾ ਲੱਗੇ ਆ, ਉੱਥੇ ਵਰਕ ਕਰ ਰਹੇ ਆ, ਜਲਦ ਉਹ ਵੀ ਆਪਾਂ ਖੁਲਾਸਾ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਜੀ, ਧੰਨਵਾਦ ਪ੍ਰੀਤ ਜੀ।